ਸਤਿ ਸ਼੍ਰੀ ਅਕਾਲ ਸਾਥੀਓ ਮੈਂ ਅੱਜ ਇੱਕ ਜਿਹੜਾ ਅਹਿਮ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਤੁਹਾਡੇ ਨਾਲ ਜੁੜੀ ਆ ਪਿਛਲੇ ਦਿਨੀ ਸੰਗਰੂਰ ਦੇ ਵਿੱਚ ਜਿਹੜਾ ਪਿੰਡ ਬੀੜ ਐਸਬਾਨ ਦਾ ਮੁੱਦਾ ਜਿਹੜਾ ਜਿਸ ਵਿੱਚ ਮੈਂ ਜਿਹੜਾ ਮੰਡੀ ਨੂੰ ਲੈ ਕੇ ਜਾਂ ਇੱਕ ਇੰਡਸਟਰੀਅਲ ਜ਼ੋਨ ਨੂੰ ਲੈ ਕੇ ਮੈਂ ਇੱਕ ਵਿਧਾਨ ਸਭਾ ਦੇ ਵਿੱਚ ਮੈਂ ਮੁੱਦਾ ਉਠਾਇਆ ਸੀਗਾ ਸੋ ਮੈਂ ਉਸ ਮੁੱਦੇ ਦੇ ਬਾਰੇ ਥੋੜਾ ਜਿਹਾ ਬਰੀਫ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਂ ਦੇਖ ਰਹੀ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਉਸ ਤੇ ਜਿਹੜੀ ਸਿਆਸਤ ਆ ਜਿਹੜੀ ਕੀਤੀ ਜਾ ਰਹੀ ਹੈ ਮੈਨੂੰ ਸੰਗਰੂਰ ਦੇ ਲੋਕਾਂ ਨੇ ਚੁਣਿਆ ਔਰ ਮੇਰੀ ਡਿਊਟੀ ਆ ਮੇਰਾ ਫਰਜ਼ ਆ ਕਿ ਮੈਂ ਸੰਗਰੂਰ ਦੇ ਜਿਹੜੇ ਮਸਲੇ ਨੇ ਸੰਗਰੂਰ ਦੇ ਜਿਹੜੇ ਮੁੱਦੇ ਨੇ ਉਹ ਮੈਂ ਸਰਕਾਰ ਕੋਲ ਰੱਖਾਂ ਸੋ ਮੈਂ ਵਿਧਾਨ ਸਭਾ ਦੇ ਵਿੱਚ ਕਿਉਂਕਿ ਸੰਗਰੂਰ ਆ ਜਿਹੜਾ ਉਹ ਜੀਂਦ ਰਿਆਸਤ ਦਾ ਹਿੱਸਾ ਰਿਹਾ ਔਰ ਸੰਗਰੂਰ ਰਿਆਸਤ ਦਾ ਜਿਹੜਾ ਆਖਰੀ ਜਿਹੜਾ ਜੀਂਦ ਦਾ ਜਿਹੜਾ ਰਾਜਾ ਸੀਗਾ ਰਾਜਾ ਸਤਵੀਰ ਸਿੰਘ ਉਹਦੀ ਡੈਥ ਆ ਜਿਹੜੀ ਪਿਛਲੇ ਸਮੇਂ ਦੇ ਵਿੱਚ ਹੋਈ ਆ ਔਰ ਉਹਨਾਂ ਦੇ ਦਾਦਾ ਜੀ ਦੀ ਜਿਹੜੀ ਵਸੀਅਤ ਸੀ ਉਹ ਉਸ ਵਸੀਅਤ ਦੇ ਜਿਹੜਾ ਅਨਸਾਰ ਉਹ ਜਿਹੜੀ ਜ਼ਮੀਨ ਸੀ ਰਾਜਾ ਸਤਵੀਰ ਸਿੰਘ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਦੇ ਜਿਹੜੀ ਨਾਮ ਉਹ ਹੋਣੀ ਸੀ ਸੋ ਮੇਰਾ ਜਿਹੜਾ ਮੁੱਦਾ ਰੱਖਣ ਦਾ ਮੇਨ ਮਕਸਦ ਇਹ ਸੀ ਕਿ ਉਹ ਜਿਹੜੀ ਜ਼ਮੀਨ ਆ 255 ਏਕੜ ਜਿਸ ਦੀ ਮੈਂ ਗੱਲ ਕੀਤੀ ਹੈ ਕਿ ਉਹ 255 ਏਕੜ ਦੀ ਜਿਹੜੀ ਮਾਲਕੀ ਹੈ ਉਹਨੂੰ ਜਲਦੀ ਤੋਂ ਜਲਦੀ ਜਿਹੜੀ ਪੰਜਾਬ ਸਰਕਾਰ ਦੇ ਨਾਮ ਜਿਹੜੀ ਤਬਦੀਲ ਕੀਤੀ ਜਾਵੇ ਜਿਵੇਂ ਕਿ ਰਾਜਾ ਸਤਵੀਰ ਸਿੰਘ ਦੇ ਦਾਦਾ ਜੀ ਦੀ ਜਿਹੜੀ ਵਸੀਅਤ ਸੀ ਸੋ 255 ਏਕੜ ਦੀ ਜਿਹੜੀ ਮੈਂ ਗੱਲ ਕੀਤੀ ਆ ਔਰ ਇਹਦੇ ਉੱਤੇ ਜਿਹੜੀ ਸਿਆਸਤ ਕੀਤੀ ਜਾ ਰਹੀ ਆ ਕਿ ਜੀ ਬੀਡ ਕੁੱਟਣ ਦੀ ਗੱਲ ਹੋ ਰਹੀ ਆ ਜਾਂ ਇਹ ਚੀਜ਼ਾਂ ਜਿਹੜੀਆਂ ਉੱਥੇ ਜਿਹੜੀਆਂ ਇੰਡਸਟਰੀ ਲਿਆਂਦੀ ਜਾ ਰਹੀ ਆ ਜਾਂ ਹੋਰ ਹੈ ਸੋ ਮੈਂ ਉਹਨਾਂ ਲੋਕਾਂ ਨੂੰ ਮੈਂ ਕਲੀਅਰ ਕਰਨਾ ਚਾਹੁੰਦੀ ਆ ਕਿ ਇਹ ਬੀਡ S1 ਦੀ ਜਿਹੜੀ ਮੈਂ ਗੱਲ ਕੀਤੀ ਆ ਇਹ ਬੀਡ S1 ਆ ਜਿਹੜਾ ਇੱਕ ਬੇਚਰਾ ਪਿੰਡ ਆ ਜਿੱਦੀ ਟੋਟਲ ਜਿਹੜੀ ਰੈਵਨਿਊ ਰਿਕਾਰਡ ਦੇ ਵਿੱਚ 927 ਏਕੜ ਜਿਹੜੀ ਜ਼ਮੀਨ ਹੈਗੀ ਆ ਸੋ 927 ਏਕੜ ਦੀ ਮਾਲਕੀ ਹੈ ਔਰ ਇੱਕ ਜਿਹੜਾ ਰੈਵਨਿਊ ਰਿਕਾਰਡ ਹੈ ਇੱਕ ਪਿੰਡ ਐਡਜਸਟ ਕਰਦਾ ਜਿਹਦੇ ਵਿੱਚ ਵਸੋਂ ਨਹੀਂ ਹੈਗੀ ਜਿਹਨੂੰ ਕਿ ਅਸੀਂ ਅਸੀਂ ਕਹਿੰਦੇ ਨੇ ਕਿ ਬੇਚਰਾਗ ਪਿੰਡ ਹੈ ਸੋ ਉਹ ਉਹ ਮਾਲ ਵਿਭਾਗ ਦੇ ਜਿਹੜੇ ਰਿਕਾਰਡ ਦੇ ਵਿੱਚ ਅੱਜ ਉਹ ਐਡਜਸਟ ਕਰ ਰਿਹਾ ਜਿਹਦੇ ਵਿੱਚੋਂ ਮੈਂ 255 ਏਕੜ ਦੀ ਜਿਹੜੀ ਮੈਂ ਗੱਲ ਕੀਤੀ ਸੀ ਸੋ ਮੈਂ ਕਲੀਅਰ ਕਰ ਦਵਾ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਪਿੰਡ ਹੈ ਪਰ ਉਹਦੇ ਵਿੱਚ ਵਸੋਂ ਨਹੀਂ ਹੈਗੀ ਉਹਦਾ ਆਪਣਾ ਜਿਹੜਾ ਰੈਵਨਿਊ ਰਿਕਾਰਡ ਹੈ ਸੋ 255 ਏਕੜ ਦੀ ਵੀ ਜੇ ਮੈਂ ਗੱਲ ਕਰਾਂ ਉਹਦੇ ਵਿੱਚ 125 ਏਕੜ ਜਿਹੜੀ ਜ਼ਮੀਨ ਹੈਗੀ ਆ ਜਿਹਦੇ ਵਿੱਚ ਖੇਤੀ ਹੋ ਰਹੀ ਆ ਵਾਹੀ ਹੋ ਰਹੀ ਆ ਅਜ ਕਾਸਤ ਹੋ ਰਹੀ ਆ ਉਸ ਤੋਂ ਪੈਣਾ ਜਿਹੜੀ ਉਹਦੇ ਵਿੱਚੋਂ 130 ਏਕੜ ਜਿਹੜੀ ਜ਼ਮੀਨ ਬਚਦੀ ਆ ਜਿਹਦੇ ਵਿੱਚ ਕਿ ਬੀੜ ਵੀ ਹੈਗੀ ਆ ਜਿਹਦੇ ਵਿੱਚ ਜਿਹੜਾ ਤੇਲ ਦਾ ਡੀਪੂ ਵੀ ਹੈਗਾ ਤੇ ਹੋਰ ਚੀਜ਼ਾਂ ਵੀ ਜਣੀਆਂ ਉਹਦੇ ਵਿੱਚ ਅੱਜ ਇਸ ਟਾਈਮ ਜਿਹੜੀਆਂ ਮੌਜੂਦ ਨੇ ਸੋ ਉਸ 255 ਏਕੜ ਦੀ ਮੈ ਜੀ ਦੀ ਗੱਲ ਕੀਤੀ ਸੀ ਤਾਂ ਜੋ ਉਹਦੇ ਵਿੱਚੋਂ ਜਿਹੜੀ ਸਾਡੇ ਕੋਲ ਜ਼ਮੀਨ ਜਿਹੜੀ ਬਚਦੀ ਆ ਉਹ ਪੰਜਾਬ ਸਰਕਾਰ ਦੀ ਜਦੋਂ ਮਾਲਕੀ ਹੁੰਦੀ ਆ ਤਾਂ ਪੰਜਾਬ ਸਰਕਾਰ ਉੱਥੇ ਸੰਘਰੂੜ ਦੇ ਲੋਕਾਂ ਦੀ ਖਾਸ ਤੌਰ ਤੇ ਸਾਡੇ ਇਲਾਕੇ ਦੇ ਜਿਹੜੇ ਜ਼ਿਮੀਦਾਰ ਨੇ ਕਿਸਾਨ ਨੇ ਕਿਉਂਕਿ ਸੰਘਰੂੜ ਦੀ ਮੰਡੀ ਬਹੁਤ ਪੁਰਾਣੀ ਆ 50 ਸਾਲ ਪੁਰਾਣੀ ਮੰਡੀ ਆ ਹਰੇਕ ਸਾਲ ਜਿਹੜੇ ਸੈਂਕੜੇ ਆਰਜੀ ਫੜ ਬਣਦੇ ਨੇ ਜਿਹਦੇ ਨਾਲ ਸਾਡੇ ਕਿਸਾਨ ਵੀ ਖੱਜਲ ਖਾਰ ਹੁੰਦੇ ਨੇ ਸਾਡੇ ਜਿਹੜੇ ਆੜਤੀਏ ਭਰਾ ਨੇ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੋ ਮੇਰੀ ਇਹ ਬੇਨਤੀ ਸੀ ਆਪਣੇ ਇਲਾਕੇ ਦੇ ਲੋਕਾਂ ਵੱਲੋਂ ਆਪਣੇ ਹਲਕੇ ਦੇ ਲੋਕਾਂ ਵੱਲੋਂ ਕਿ ਉਸ ਜ਼ਮੀਨ ਦੇ ਵਿੱਚ ਜਿਹੜੀ 125 ਏਕੜ ਜਿਹਦੇ ਵਿੱਚ ਅੱਜ ਕਾਸਤ ਹੋ ਰਹੀ ਆ ਸੋ ਉਹਦੇ ਵਿੱਚ ਕੋਈ ਚਾਹੇ ਅਸੀਂ 50 ਏਕੜ ਦੀ ਮੰਡੀ ਕੱਢ ਲਈਏ ਚਾਹੇ 100 ਏਕੜ ਦੀ ਮੰਡੀ ਕੱਢ ਲਈਏ ਚਾਹੇ ਉਹਦੇ ਵਿੱਚ ਅੱਧੇ ਦੇ ਵਿੱਚ ਕੋਈ ਅਸੀਂ ਇੰਡਸਟਰੀਅਲ ਜਿਹੜਾ ਜ਼ੋਨ ਬਣਾ ਲਈਏ ਸੋ ਕੋਈ ਵੀ ਪ੍ਰੋਜੈਕਟ ਹੈ ਜਿਹੜਾ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਦੇ ਵਿੱਚ ਲਗਾ ਸਕਦੀ ਆ ਸੋ ਇਹ ਮਸਲਾ ਜਿਹੜਾ ਮੈਂ ਵਿਧਾਨ ਸਭਾ ਦੇ ਵਿੱਚ ਜਿਹੜਾ ਆਪਣੇ ਲੋਕਾਂ ਦੇ ਲਈ ਆਪਣਾ ਫਰਜ਼ ਸਮਝਦੇ ਹੋਇਆ ਜਿਹੜਾ ਉਠਾਇਆ ਸੀ ਸੋ ਉਹਦੇ ਉੱਤੇ ਜਿਹੜੀ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਿਆਸਤ ਹੋਈ ਆ ਤੇ ਸੰਗਰੂਰ ਦੀ ਸਿਆਸਤ ਦੇ ਵਿੱਚ ਬੜੇ ਜਿਹੜੇ ਸਰਗਰਮ ਲੀਡਰ ਜਿਹੜੇ ਰਹੇ ਨੇ ਜਿਹੜੇ ਕਿ ਇਸ ਮਸਲੇ ਨੂੰ ਇਸ ਮੁੱਦੇ ਨੂੰ ਜਿਹੜੇ ਪਲੀ ਪਾ ਜਾਂਦੇ ਨੇ ਉਹਨਾਂ ਦੇ ਵੱਲੋਂ ਵੀ ਜਿਹੜੇ ਬੇਤੁਕੇ ਬਿਆਨ ਜਾਂ ਬੇਤੁਕੀਆਂ ਜਿਹੜੇ ਗੱਲਾਂ ਇਸ ਮੁੱਦੇ ਨੂੰ ਲੈ ਕੇ ਜਿਹੜੀਆਂ ਕੀਤੀਆਂ ਨੇ ਸੋ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਲੀਅਰ ਕਰ ਦੇਣਾ ਚਾਹੁੰਦੀ ਆ ਕਿ ਕਿਸੇ ਵੀ ਬੀੜ ਨੂੰ ਜਿਹੜਾ ਪੁੱਟਣ ਦੀ ਜਿਹੜੀ ਕੋਈ ਗੱਲ ਨਹੀਂ ਕਹੀ ਕਰੀ ਗਈ ਹੈਗੀ ਜਾਂ ਨਾ ਕਹੀ ਗਈ ਹੈ ਤੇ ਨਾ ਹੀ ਇਸ ਚੀਜ਼ ਦੀ ਅਸੀਂ ਹਾਮੀ ਭਰਦੇ ਆ ਸੋ ਅਸੀਂ ਅਮੇਸ਼ੇਂ ਹੀ ਆਪਣੇ ਵਾਤਾਵਰਣ ਨੂੰ ਪਿਆਰ ਕਰਦੇ ਆ ਔਰ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਦੇ 2.5 ਸਾਲ ਦੇ ਵਿੱਚ ਅਸੀਂ ਜਿਹੜੀ ਹਰਿਆਵਲ ਲਹਿਰ ਜਿਹੜੀ ਅੱਜ ਚਲਾਈ ਹੋਈ ਆ ਲੱਖਾਂ ਬੂਟੇ ਨੇ ਅਸੀਂ ਮਲੇਗਾ ਦੇ ਜਿਹੜੇ ਸਹਿਯੋਗ ਦੇ ਨਾਲ ਅਸੀਂ ਪੰਡਾਂ ਦੇ ਵਿੱਚ ਜਿਹੜੇ ਲਗਾ ਰਹੇ ਆ ਔਰ ਕੋਈ ਵੀ ਮਸਲਾ ਕੋਈ ਵੀ ਮੁੱਦਾ ਇਹੋ ਜਿਹਾ ਜਿਹਦੇ ਵਿੱਚ ਮੇਰੇ ਜਿਹੜੇ ਇਲਾਕੇ ਦੇ ਲੋਕਾਂ ਦੇ ਮਨਾਂ ਨੂੰ ਕੋਈ ਠੇਸ ਪਹੁੰਚੇ ਮੈਂ ਆਪਣਾ ਫਰਜ਼ ਸਮਝਦੇ ਹੋਏ ਕੋਈ ਵੀ ਐਦਾਂ ਦੀ ਜਿਹੜੀ ਉਸਤਾਖੀ ਜਿਹੜੀ ਨਹੀਂ ਕਰੂੰਗੀ ਸੋ ਮੈਂ ਆਪਣੇ ਲੋਕਾਂ ਨੂੰ ਆਪਣੇ ਜਿਹੜੇ ਵੋਟਰਾਂ ਨੂੰ ਮੈਂ ਕਲੀਅਰ ਕਰਨਾ ਚਾਹੁੰਦੀ ਆ ਔਰ ਜਿਹੜੇ ਸਿਆਸਤ ਕਰਦੇ ਨੇ ਮੈਂ ਉਹਨਾਂ ਨੂੰ ਕਹਿ ਦਵਾ ਕਿ ਜਿਹੜੀ ਰਾਜਨੀਤੀ ਆ ਉਹਨੂੰ ਮੁੱਦਿਆਂ ਦੀ ਰਾਜਨੀਤੀ ਕਰੋ ਜੇ ਮੁੱਦਿਆਂ ਦੀ ਗੱਲ ਕਰਦੇ ਹੋ ਤਾਂ ਮੁੱਦਿਆਂ ਨੂੰ ਇੱਕ ਵਾਰ ਪੜ੍ਹ ਕੇ ਆਇਆ ਕਰੋ ਉਹਨਾਂ ਦੀ ਸਟੱਡੀ ਕਰਕੇ ਆਇਆ ਕਰੋ ਕੋਖ ਪੱਕ ਕੇ ਆਇਆ ਕਰੋ ਕਿ ਉਹਨਾਂ ਦੇ ਪਿੱਛੇ ਕਾਰਨ ਕੀ ਨੇ ਸੋ ਐਲਾ ਤੁਹਾਡੇ ਨਾਲ ਜਿਹੜਾ ਇਹ ਜਿਹੜੀਆਂ ਗੱਲਾਂ ਮੈਂ ਸਾਂਝੀਆਂ ਕਰਨਾ ਚਾਹੁੰਦੀ ਸੀ ਬਹੁਤ ਬਹੁਤ ਧੰਨਵਾਦ